ਪੁਰਤ ਜਿਹੜਾ ਤੁਹਾਨੂੰ ਸਨੇਹਾ ਜਿਹੜਾ ਲਾਇਆ ਅੱਜ ਜਿਹੜਾ ਤੁਹਾਨੂੰ ਸੱਦਨ ਦਾ ਮਕਸਦ ਇਹ ਹੈ ਕਿ ਜੋ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੇਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਮਾਨਯੋਗ ਕੋਰਟ ਦੇ ਰਾਹੀਂ ਜਿਹੜੀਆਂ ਇਹ ਕੀਤੀਆਂ ਗਈਆਂ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਇਹ ਜਿਹੜੀਆਂ ਚੋਣਾਂ ਹੋ ਕਰਾਈਆਂ ਜਾਣ ਅਦਰਵਾਈਜ਼ ਇਹ ਚੋਣਾਂ 2 ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ ਪਰ ਸਰਕਾਰ ਨੂੰ ਡਰ ਸੀ ਕਿ ਜਿਹੜੇ ਪੰਜਾਬ ਦੇ ਲੋਕ ਆ ਬਹੁਤ ਜ਼ਿਆਦਾ ਦੁਖੀ ਆ ਤੇ ਸਾਨੂੰ ਸਰਕਾਰ ਇਹ ਬੰਦਿਆਂ ਨੂੰ ਕੋਈ ਸਮਰਥਨ ਨਹੀਂ ਪੰਜਾਬ ਦੇ ਵਿੱਚੋਂ ਮਿਲੇਗਾ ਤਾਂ ਉਹ ਡਰ ਦੇ ਕਾਰਨ ਜਿਹੜੀਆਂ ਇਹ ਚੋਣਾਂ ਸੀ ਉਹ ਲੰਕਾਈਆਂ ਗਈਆਂ ਸੋ ਤੁਸੀਂ ਇਹ ਦੇ ਦੇਖ ਹੀ ਲਿਆ ਕਿ ਜਦੋਂ ਹੁਣ ਚੋਣਾਂ ਜਿਹੜੀਆਂ 14 ਦਸੰਬਰ ਨੂੰ ਜਿਹੜੀਆਂ ਹੋਣ ਜਾ ਰਹੀਆਂ ਉਹਦਾ ਤੁਸੀਂ ਦੇਖ ਹੀ ਲਿਆ ਕਿ ਇਹਨਾਂ ਚੋਣਾਂ ਦੇ ਅੰਦਰ ਜੋ ਕੁਝ ਹੋਇਆ ਪੂਰੇ ਪੰਜਾਬ ਦੇ ਅੰਦਰ ਹੋਇਆ ਸਾਰੇ ਥਾਂ ਤੇ ਹੋਇਆ ਪਰ ਰਾਜਪੁਰਾ ਦੇ ਅੰਦਰ ਪਹਿਲੀ ਵਾਰੀ ਇੱਕ ਵੱਖਰੀ ਨਵੇਕਲੀ ਗੁੰਡਾਗਰਦੀ ਜਿਹੜੀ ਹੈ ਇੱਥੇ ਵੀ ਐਮਐਲਏ ਤੇ ਉਹਦੇ ਗੁੰਡਿਆਂ ਨੇ ਜਿਹੜੀ ਕੀਤੀ ਆ ਹੁਣ ਤੁਸੀਂ ਵੀ ਬਹੁਤ ਜ਼ਿਆਦਾ ਉੱਥੇ ਸੀ ਉਸ ਦਿਨ ਤੇ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਣਾ ਕਿ ਪਹਿਲੇ ਜਿਸ ਦਿਨ ਇੱਕ ਤਰੀਕ ਨੂੰ ਇਹ ਜਿਹੜੀਆਂ ਨੋਮੀਨੇਸ਼ਨ ਜਿਹੜੀਆਂ ਫਾਈਲ ਸੀ ਉਹ ਹੋਣੀਆਂ ਸਾਡੇ ਸਾਰੇ ਬੰਦਿਆਂ ਨੇ ਸਭ ਤੋਂ ਪਹਿਲਾਂ ਜਾ ਕੇ ਐਨਓਸੀ ਜਿਹੜੇ ਸੀ ਸੀ ਅਪਲਾਈ ਕੀਤੇ ਪਰ ਹਰਾਨੀ ਦੀ ਗੱਲ ਹੈ ਆ ਕਿ ਸ਼ਾਮ ਤੱਕ ਵੀਡੀਓ ਗੈਰਹਾਜ਼ਰ ਰਿਹਾ ਭਗੌੜਾ ਰਿਹਾ ਇਥੋਂ ਅਤੇ ਕਿਸੇ ਨੂੰ ਐਨਓਸੀ ਨਹੀਂ ਦਿੱਤੀ ਗਈ ਅਖੀਰ ਮੈਨੂੰ ਜਾਣਾ ਪਿਆ ਉੱਥੇ ਖੁਦ ਤੇ ਵੀਡੀਓ ਉੱਥੇ ਬੈਠਾ ਆਰਮ ਨਾਲੋਂ ਚਾਹ ਪੀ ਰਿਹਾ ਸੀ ਕੋਈ 5:30 6 ਵਜੇ ਦੇ ਕਿੜੇ ਬੰਦੇ ਬਾਹਰ ਰੋਲਦੇ ਫਿਰਦੇ ਤੋ ਅਸੀਂ ਪ੍ਰੈਸ਼ਰ ਪਾਇਆ ਵੀਡੀਓ ਦਾ ਜਦੋਂ ਕਰਾ ਕੀਤਾ ਉਹਨੂੰ ਕਿਹਾ ਕਿ ਇਸ ਦਫਤਰ ਦਾ ਹੁਣੀ ਘਰਾਓ ਕਰਿਆ ਜਾਏਗਾ ਤੇ ਸਾਰੀ ਰਾਤ ਤੁਹਾਨੂੰ ਨਿਕਲ ਨਹੀਂ ਦੇਵਾਂਗੇ ਅਸੀਂ ਫਿਰ ਜਾ ਕੇ ਜਿਹੜੇ ਸਾਡੇ ਬੰਦੇ ਨੂੰ ਐਨਓਸੀ ਜਿਹੜੀ ਉਹ ਦਿੱਤੀ ਨਾ ਉੱਥੇ ਪੰਚਾਇਤ ਸੈਕਟਰੀ ਸੀ ਨਾ ਉੱਥੇ ਕੋਈ ਜੇੀ ਸੀ ਲੋਕ ਤੱਕੇ ਖਾਂਦੇ ਫਿਰਦੇ ਰਹੇ ਜਿਹਦੀ ਕੰਪਲੇਂਟ ਅਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ ਉਸ ਨੂੰ ਵੀ ਅਸੀਂ ਕੀਤੀ ਇਹ ਤੋਂ ਬਾਅਦ ਫਿਰ ਨਾਮੀਨੇਸ਼ਨ ਦਾ ਜਦੋਂ ਦੌਰ ਆਇਆ 4 ਤਰੀਕ ਜਿਹੜਾ ਲਾਸਟ ਡੇਟ ਸੀਗਾ ਨਾਮੀਨੇਸ਼ਨ ਦਾ ਤੁਸੀਂ ਦੇਖਿਆ ਕਿ ਉਸ ਦਿਨ ਕੀ ਹਾਲਾਤ ਸੀ ਅਸੀਂ ਸਾਡੇ ਬੰਦਿਆਂ ਨੂੰ ਲੈ ਕੇ ਸਹੀ 8:30 ਨੋ ਦੇ 8:30 ਵਜੇ ਅਸੀਂ ਉੱਥੇ ਸਾਡੇ ਪੂਰੀ ਦੀ ਪੂਰੀ ਟੀਮ ਅਸੀਂ ਉੱਥੇ ਲੈ ਕੇ ਪਹੁੰਚ ਗਏ ਸੀ ਕਿਉਂਕਿ ਸਾਨੂੰ ਇੱਕ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਉਹਦੀ ਪੜਤਾਲ ਦੇ ਵਾਸਤੇ ਤੁਸੀਂ ਜਲਦੀ 9 ਵਜੇ ਤੱਕ ਆਪਣੇ ਬੰਦਿਆਂ ਨੂੰ ਭੇਜ ਦਿਓ 9:30 ਵਜੇ ਅਸੀਂ ਪੜਤਾਲ ਸ਼ੁਰੂ ਕਰਨੀ ਹੈਗੀ ਆ। ਬਾਹਰਲਾ ਗੇਟ ਪੁਲਿਸ ਨੇ ਲਾ ਲਿਆ। ਕਿਸੇ ਨੂੰ ਬੜਨ ਨਹੀਂ ਸੀ ਦਿੱਤਾ ਜਾਂਦਾ। ਤੇ ਜਿਹੜੇ ਸਰਕਾਰੀ ਪੱਖ ਦੇ ਲੋਕ ਸੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਬੈਕ ਡੋਰ ਤੇ ਐਂਟਰੀ ਕਰਾ ਕੇ ਅੰਦਰ ਭੇਜਿਆ ਗਿਆ। ਉਹਨਾਂ ਦੇ ਨਾਲ ਜਿਹੜੇ ਗੁੰਡੇ ਸੀ ਉਹ ਗਏ ਉੱਥੇ ਅਤੇ ਉਹ ਤੁਸੀਂ ਹਾਲਾਤ ਜਿਹੜੇ ਦੇਖੇ ਆ ਕਿੰਨਾ ਧੱਕਾ ਮੇਰਾ ਅੱਜ ਵੀ ਜਿਹੜਾ ਇਹ ਹੱਥਾ ਉਹ ਦੁਖਦਾ ਰਾਤ ਸਾਰੀ ਰਾਮਾ ਦੋ ਟਾਈਮ ਇਹ ਤੇ ਜਿਹੜੀ ਜੇਲ੍ਹਾਂ ਹੋ ਮਲਦਾ ਤੇ ਤੁਸੀਂ ਇਹ ਦੇਖੋ ਕਿ ਜੇ ਗੇਟ ਅਸੀਂ ਡੀਸੀ ਨੂੰ ਮੈਂ ਗੱਲ ਕੀਤੀ ਡੈਪਟੀ ਕਮਿਸ਼ਨਰ ਤੋਂ ਬਾਅਦ ਐਸਟੀਐਮ ਬਾਹਰ ਆਏ ਉਹਨਾਂ ਨੇ ਕਿਹਾ ਐਸਟੀਐਮ ਕਹਿ ਕੇ ਗਏ ਕਿ ਸਾਰੇ ਕੈਂਡੀਡੇਟਸ ਨੂੰ ਜਿਹੜੇ ਚੌਣ ਲੜਨ ਦੇ ਚਾਹਵਾਨ ਨੇ ਉਹਨਾਂ ਨੂੰ ਅੰਦਰ ਭੇਜ ਦਿਓ ਪਰ ਪੁਲਿਸ ਦਾ ਇੰਨਾ ਮੜਾ ਰਵਈਆ ਸੀ ਕਿਉਂਕਿ ਬਾਰ-ਬਾਰ ਕਾਨਤ ਫੋਨ ਜਿਹੜਾ ਸੀ ਐਮਐਲਏ ਨੂੰ ਲਾਈ ਜਾਂਦੇ ਸੀ ਕਿ ਅਸੀਂ ਕੀ ਕਰੀਏ ਕੀ ਜੋ ਹਦਾਇਤ ਸੀ ਕਿਸੇ ਚੌਣ ਕਮਿਸ਼ਨ ਦੇ ਅਧਿਕਾਰੀ ਦੀ ਨਹੀਂ ਕਿਸੇ ਡੀਸੀ ਦੀ ਨਹੀਂ ਕੁਛ ਨਹੀਂ ਐਮਐਲਏ ਦੀ ਦੀ ਜਿਹੜੀ ਡਾਇਰੈਕਸ਼ਨ ਤੇ ਉੱਥੇ ਸਾਰਾ ਹੈ ਉਸ ਵਾਪਰ ਰਿਆ ਸੀਗਾ 11:30 ਵਜੇ ਪੌਣੇ 12 ਵਜੇ ਤੱਕ ਕਿਸੇ ਨੂੰ ਅੰਦਰ ਨਹੀਂ ਬੜਨ ਦਿੱਤਾ ਅਸੀਂ ਤੱਕੇ ਦੇ ਨਾਲ ਜਦੋਂ ਫਿਰ ਇੱਥੇ ਐਸਟੀਐਮ ਨੇ ਆ ਕੇ ਖਿਲਾਇਆ ਤਾਂ 3-4 ਬੰਦੇ ਐਂਟਰ ਕਰ ਸਕੇ ਬਾਕੀ ਫਿਰ ਬਾਹਰ ਹੁਲਦੇ ਰਹੇ ਨੈ ਹਰਾਨੀ ਦੀ ਗੱਲ ਇਹ ਹੈ ਕਿ ਉਹ ਤੋਂ ਬਾਅਦ ਜਿਹੜੇ ਅੰਦਰ ਵਿੱਚ ਚਦੇ ਗਏ ਬੰਦੇ ਉੱਥੇ ਇਹਨਾਂ ਦੇ ਅੰਦਰ ਗੁੰਡੇ ਖੜੇਗੇ ਜਿਹਦੇ ਵਿੱਚ ਦੋ ਨਾਮ ਨਿੱਜੀ ਤੌਰ ਤੇ ਮੈਂ ਜਾਣਦਾ ਜਿਹੜਾ ਇੱਕ ਭੱਜਦਾ ਵੀ ਤੁਸੀਂ ਨਜ਼ਰ ਆਇਆ ਵਾਇਰਲ ਜਿਹੜੀ ਵੀਡੀਓ ਜਿਹੜੀ ਹੋਈ ਹੈ ਇੱਥੇ ਜਸਤਾਰ ਸਿੰਘ ਜਿਹੜਾ ਮੌਜੂਦਾ ਸਰਪੰਚ ਆਹੋ ਜੰਡੋਲੀ ਪਿੰਡ ਦਾ ਉਹ ਸਾਡੇ ਇਹ ਬੈਠੇ ਨੇ ਸਰਦਾਰ ਪ੍ਰੇਮ ਸਿੰਘ 1939 ਦਾ ਬਰਥ ਹੈ ਇਹਨਾਂ ਦਾ ਇਹੀ ਜੇ 87 ਇਅਰ 올ਡ ਐਕਸ ਆਰਮੀ ਆਫੀਸਰ ਨੇ ਇਹਨਾਂ ਦੀ ਫਾਈਲ ਲੈ ਕੇ ਉਹ ਦੌੜਿਆ ਬੰਦਾ ਹੋ ਸਾਡੇ ਬੰਦੇ ਪਿੱਛੇ ਦੌੜੇ ਉਹ ਦੌੜ ਗਿਆ ਇੱਕ ਜਗਦੀਪ ਸਿੰਘ ਆ ਕੋਈ ਅਲੂਨੇ ਦਾ ਉਹਨੇ ਗੁੰਡਾਗਰਦੀ ਕਰਕੇ ਆ ਸਾਡੇ ਬੰਦੇ ਬੈਠੇ ਐ ਇੱਥੇ ਜਸਵੀਰ ਸਿੰਘ ਜੱਸੀ ਕੋਟਲੇ ਜੋਂ ਤੋਂ ਉਹਦੇ ਨਾਲ ਹੋਰ ਦੋ ਤਿੰਨ ਗੁੰਡੇ ਉਹਨਾਂ ਨੇ ਇਹਨਾਂ ਦੇ ਪੇਪਰ ਲਏ ਇਹਨਾਂ ਦੇ ਕਵਰਿੰਗ ਦੇ ਨਾਲ ਜਿਹੜੇ ਉਹਨਾਂ ਦੇ ਪੇਪਰ ਲੈ ਕੇ ਉੱਥੇ ਦੌੜ ਗਏ ਉਹ ਬੰਦੇ ਤੇ ਇਹਨਾਂ ਨੂੰ ਪੁਲਿਸ ਨੇ ਅੰਦਰ ਉਥੇ ਕਮਰੇ ਦੇ ਵਿੱਚ ਬੰਦ ਕਰਤਾ ਤੇ ਜਿਹੜਾ ਐਸਐਚਓ ਸਦਰ ਆ ਕੋ ਦਵਿੰਦਰ ਸਿੰਘ ਉਹਨੇ ਇਹਨਾਂ ਨੂੰ ਥ੍ਰੈਟ ਕੀਤਾ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦੇਵਾਂਗਾ ਤੁਹਾਡੇ ਤੇ ਦਾ ਐਨਕਾਉਂਟਰ ਕਰ ਦੇਵਾਂਗਾ ਸ਼ਾਮ ਦੇ 3 ਵਜੇ ਤੱਕ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬੰਦੇ ਕਿੱਥੇ ਹੈਗੇ ਆ ਇਹਨਾਂ ਨੂੰ ਅੰਦਰ ਬੰਦ ਕਰਕੇ ਰੱਖਿਆ ਗਿਆ ਨਾ ਇਹ ਚਾਹਣਾ ਕਿ ਜਿਹੜਾ ਦਵਿੰਦਰ ਸਿੰਘ ਐਸਐਚਓ ਨੇ ਜਿਹੜਾ ਸਦਰ ਦਾ ਉਹਦੇ ਤੇ ਕਿਡਨਾਪਿੰਗ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ ਅਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਕਿ ਇਹਨਾਂ ਦੀ ਜਿਹੜੀ ਫਾਈਲ ਆ ਉਹ ਦੁਬਾਰਾ ਜਿਹੜੀ ਜਿੰਮਾ ਹੋਣੀ ਚਾਹੀਦੀ ਆ ਇਹ ਤੋਂ ਇਲਾਵਾ ਵਿੰਨੀ ਗੁੰਡਾਗਰਦੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਇਹ ਕਹਿ ਸਕਦਾ ਕਿ ਜੇ ਇਹ ਚੋਣ ਤੁਸੀਂ ਨਹੀਂ ਲੜ ਸਕਦੇ ਤੇ ਫਿਰ ਪੁਲਸਾਂ ਲੈ ਨਹੀਂ ਖੜੇ ਕਰ ਦਿੰਦੇ ਤੁਸੀਂ ਜੇ ਵੋਟਾਂ ਹੀ ਪੁਲਿਸ ਨੇ ਮੰਗਣੀਆਂ ਕਿਉਂਕਿ ਪਿਛਲੇ 4 ਸਾਲਾਂ ਚ ਏ ਨੀਣਾ ਮਿੱਤਲ ਇੱਕੇ ਗੱਲ ਕਹਿੰਦੀ ਆ ਵੀ ਮੈਂ ਉਹ ਕੰਮ ਕਰਾਏ ਜੀ ਜਿਹੜੇ ਪਿਛਲੇ 25 ਸਾਲ ਚ ਨਹੀਂ ਹੋਏ ਮੈਨੂੰ ਇੱਕ ਕੰਮ ਤਾਂ ਕਢਾ ਦੋ ਵੀ ਤੁਸੀਂ ਵੀ ਕਿਹੜਾ ਕੰਮ ਨਹੀਂ ਹੋਇਆ ਹੈਗਾ ਉਸ ਦਿਨ ਪਹਿਲਾਂ ਮੈਂ ਇੱਥੇ ਦੇਖ ਰਿਹਾ ਸੀ ਕੋਈ ਪੀਸੀ ਪਾਨ ਦੀ ਕੋਈ ਕਿਸੇ ਖਰਾਜਪੁਰ ਦੀ ਸੜਕ ਤੇ ਲੋ ਜੀ ਤੇ ਮੈਂ ਬਣਾ ਰਹੀਆਂ 25 ਸਾਲ ਬਾਅਦ ਬੀਬੀ ਜੀ ਤੈਨੂੰ ਤਾਂ ਇਹ ਨਹੀਂ ਪਤਾ ਇਹ ਸੜਕ ਜਦੋਂ ਸਰਕਾਰ ਬਣੀ 2017ਾਂ ਚ ਉਸ ਟਾਈਮ ਹੀ ਮੈਂ ਇਹ ਡਬਲ ਸੜਕ ਤੇ ਸਿੰਗਲ ਰੋਡ ਸੀ ਇਸ ਨੂੰ ਮੈਂ ਡਬਲ ਸੜਕ ਬਾਯਾ ਜੰਡੌਲੀ ਉਪਰੋਂ ਕਮਾ ਕੇ ਖਰਾਜਪੁਰ ਮੇਨ ਤੇ ਜਿਹੜੀ ਸਾਡੀ ਇੱਥੇ ਅੰਡਰਪਾਸਟ ਜਿਹੜਾ ਜਾਂਦਾ ਹੈਗਾ ਉੱਥੇ ਮੈਂ ਬਣਵਾ ਕੇ ਦਿੱਤੀ ਸੀ ਇਹਨੂੰ ਬੀਬੀ ਜੀ ਨੂੰ ਇਹ ਨਹੀਂ ਪਤਾ ਕਿ ਦੋ ਪਿੰਡ ਦਾ ਸਾਡੇ ਖਰਾਜਪੁਰ ਤੇ ਜੰਡੌਲੀ ਦੋਵਾਂ ਦੇ ਉੱਤੇ ਪੁਲ ਜਿਹੜੇ 25 ਦਰ ਰਹਿਤੇ ਉਹ ਹਰਦੀਾਲ ਸਿੰਘ ਨੇ ਲਵਾ ਕੇ ਦਿੱਤੇ ਆ ਆ ਬੈਠੇ ਇੱਥੇ ਜੰਡੌਲੀ ਵਾਲੇ ਵੀ ਬੈਠੇ ਆ ਖਰਾਜਪੁਰ ਵਾਲੇ ਵੀ ਬੈਠੇ ਇਹਨਾਂ ਨੂੰ ਪੁੱਛੋ ਕਿ ਤੁਹਾਡੇ ਉੱਥੇ ਪੁਲ ਲੱਗੇ ਕਿ ਨਹੀਂ ਲੱਗੇ ਇਹ ਹਰ ਗੱਲ ਤੇ ਕਹਿੰਦੀ ਹੈ ਕਿ ਮੈਂ ਕਰਾਇਆ ਇਸ ਇਲਾਕੇ ਦੇ ਅੰਦਰ 9 ਪੁਲ ਬਣਾਏ ਹਰਦੇਲ ਸਿੰਘ ਨੇ ਇਸ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਪੁਲਾਂ ਦੇ ਉੱਪਰੋਂ ਨਿਕਲ ਕੇ ਜਾਂਦੀ ਹੈ ਇਹ ਤੁਸੀਂ ਛੱਡੋ ਪਰ ਸਾਡੇ ਨੱਕ ਦੀ ਜੜ ਦੇ ਵਿੱਚ ਪਹਿਲਾ ਪਿੰਡ ਹੈ ਸਾਡਾ ਸ਼ਾਮਦੂ ਉਸ ਪਿੰਡ ਦੇ ਵਿੱਚ ਵੜ ਕੇ ਦਿਖਾ ਦਿਓ ਤੁਸੀਂ ਹਾਲਾਤ ਇਹ ਬਣੇ ਪਏ ਹੈ ਕਿ ਤੁਸੀਂ ਸੜਕ ਦਾ ਹਲ ਨਾ ਵੱਡੀ ਸੜਕ ਬਣਾ ਕੇ ਪੂਰੇ ਪਿੰਡ ਦੇ ਕੰਮ ਕਰਾ ਕੇ ਪਾਣੀ ਅੰਦਰ ਪਾਸ ਕਰਾ ਕੇ ਸਾਰੇ ਗੇਰੇ ਅੱਜ ਉਸ ਸੜਕਾਂ ਦੇ ਨੂੰ ਲੰਘ ਨਹੀਂ ਸਕਦੇ ਹੈਗੇ ਉਹ ਮੈਂ ਇੱਕ ਇੱਕ ਦੇ ਕੰਮ ਗਣਾਵਾਂਗਾ ਬੜਾ ਟਾਈਮ ਲੱਗੇਗਾ ਮੈਂ 100 ਹੱਥ ਰੱਸਾ ਸਿਰੇ ਤੇ ਗੰਢ ਇੱਕੇ ਗੱਲਾਂ ਜੇ ਕੰਮ ਅਸੀਂ ਕਰਾਏ ਸੀ ਤਾਂ ਉਸ ਕੰਮਾਂ ਦੀ ਬਦੌਲਤ ਤਾਂ ਸਾਨੂੰ ਇੱਥੇ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਨੇ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਬਲਾਕ ਸੰਪਤੀ ਰਾਜਪੁਰਾ ਨੂੰ ਇੱਕ ਨੰਬਰ ਤੇ ਲਿਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ 25 ਲੱਖ ਰੁਪਏ ਦਾ ਨਾਮ ਦਿੱਤਾ ਸੀ 25 ਲੱਖ ਰੁਪਏ ਦਾ ਇਹ ਜੇ ਕੰਮ ਹੋਏ ਸੀ ਤਾਂ ਇਹਨਾਂ ਨੇ ਅੱਜ ਇਸ ਪੂਰੇ ਹਲਕੇ ਦਾ ਦੋ ਦਸਾ ਕਾ ਕੀ ਕਰਤੀ ਹੈਗੀ ਆ ਬੇੜਾ ਗਰ ਕਰਦਾ ਪੂਰੇ ਇਲਾਕੇ ਦਾ ਮੈਂ ਤੁਹਾਨੂੰ ਦੱਸਾਂ ਇਹੇ ਸ਼ਹਿਰ ਸੀ ਜਿਸ ਸ਼ਹਿਰ ਨੂੰ ਇੱਕ ਨੰਬਰ ਤੇ ਲਿਆ ਕੇ ਅਸੀਂ 1900 ਇਹ ਨਾ 2020 ਦੇ ਵਿੱਚ ਤਾਂ ਇਹ ਸ਼ਹਿਰ ਨੂੰ 1 ਲੱਖ ਦੀ ਪਾਪੂਲੇਸ਼ਨ ਤੋਂ ਵੱਧ ਜਿਹੜੇ ਸ਼ਹਿਰ ਆ ਪਹਿਲੇ ਨੰਬਰ ਤੇ ਲਿਆ ਕੇ ਭਾਰਤ ਦੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸੀ ਸਾਨੂੰ ਇਹੀ ਜਿਹੜਾ ਹਸਪੀਟਲ ਆ ਇੱਥੇ ਇਹ ਹਸਪੀਟਲ ਜਿਸ ਨੂੰ 3 ਸਾਲ ਕਾਇਆ ਕਲਪ ਦੇ ਵਿੱਚ ਇਥੋਂ 10-10 ਲੱਖ ਰੁਪਏ ਦਾ ਇਨਾਮ ਪੰਜਾਬ ਦਾ ਪਹਿਲੇ ਨੰਬਰ ਦਾ ਸਬਡਿਵੀਜ਼ਨ ਹਸਪੀਟਲ ਡਿਕਲੇਅਰ ਕਰਕੇ ਇਹ ਇਸ ਨੂੰ ਇਨਾਮ ਮਿਲਦਾ ਰਿਹਾ ਪਰ ਅੱਜ ਹਾਲਤ ਇਹ ਆ ਉਸੇ ਹਸਪੀਟਲ ਦੇ ਅੰਦਰ ਉਹਨਾਂ ਬੈੱਡਾਂ ਤੇ ਜਿਹੜੇ ਹਰਦੀਪਾਲ ਸਿੰਘ ਨੇ ਡੋਨੇਟ ਕਰੇ ਸੀ ਅੱਜ ਕੁੱਤੇ ਬੈਠੇ ਆ ਇਹ ਦੇਖ ਲੋ ਤੁਸੀਂ ਕੁੱਤੇ ਬੈਠੇ ਆ ਇਹਨਾਂ ਬੈੱਡਾਂ ਦੇ ਉੱਤੇ ਇਸ ਹਸਪਤਾਲ ਦੇ ਅੰਦਰ ਨਾ ਕੋਈ ਡਾਕਟਰ ਆ ਨਾ ਕੋਈ ਹੋਰ ਕੋਈ ਹੈ ਅਜੇ ਐਸੇ ਹਾਲਾਤ ਜਿਹੜੇ ਰਾਜਪੁਰੇ ਦੇ ਪੈਦਾ ਕੀਤੇ ਆ ਇਹ ਮੈਂ ਸੋਚਦਾ ਕਿ ਆਮ ਆਦਮੀ ਪਾਰਟੀ ਨੂੰ ਤਾਂ ਵੋਟ ਮੰਗਣ ਦਾ ਇਹ ਹੱਕ ਨਹੀਂ ਜੇ ਇਹਨਾਂ ਨੂੰ ਸਹੀ ਮਿਹਨਤ ਸਪੋਰਟ ਹੁੰਦੀ ਤਾਂ ਇੰਨੀ ਗੁੰਡਾਗਰਦੀ ਕਰਨ ਦੀ ਲੋੜ ਨਹੀਂ ਸੀ ਇਹਨਾਂ ਨੂੰ ਪਰ ਲੋਕਾਂ ਨੇ ਇਹਨਾਂ ਨੂੰ ਹੱਥਾਂ ਤੇ ਚੱਕਣਾ ਸੀ ਤੁਸੀਂ ਤੁਸੀਂ ਇੰਡੀ ਪੋਰਸ ਦੇ ਰਾਹੀ ਪੋਰਸ ਤੰਤਰ ਦੇ ਰਾਹੀ ਪੰਜ ਚਾਰ ਮਹੀਨੇ ਦੀ ਗੱਲ ਹੈ ਤਾਂ ਹੁਣ ਉਹ ਜਿਹੜਾ ਜਸਤਾਰ ਸਿੰਘ ਆ ਗਨਮੈਨ ਦੇ ਕੇ ਉਸ ਨੂੰ ਵੀ ਤੁਰਿਆ ਫਿਰ ਤੂੰ ਪਹਿਲਾਂ ਨਲੈਕੀਆਂ ਕਰਦੇ ਆ ਹੁਣ ਗਨਮੈਨ ਲੈ ਕੇ ਤੁਰਿਆ ਫਿਰਦੇ ਆ ਕਦੋਂ ਤੱਕ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਈਗੀ ਜੀ ਕਦੋਂ ਤੱਕ ਇਹ ਤੁਰੇ ਫਿਰਨਗੇ ਤਾਂ ਆਪਰ ਰਹਿਣਾ ਉਹੀ ਆ ਪਿੰਡਾਂ ਦੇ ਵਿੱਚ ਤੁਹਾਡਾ ਭਾਈਚਾਰਾ ਇੱਕ ਦੂਜੇ ਦਾ ਬਣਿਆ ਹੋਇਆ ਤੁਸੀਂ ਬਦਮਾਸ਼ੀ ਕਰਦੇ ਹੋ ਇਹਨਾਂ ਤੇ ਐਡੇ ਕਿੱਡੇ ਤੁਸੀਂ ਗੁੰਡੇ ਪੈਦਾ ਹੋਗੇ ਤੁਸੀਂ ਫਿਰ ਅਸੀਂ ਕੁੱਟ ਕੇ ਪਜਾਇਆ ਕਿ ਨਹੀਂ ਪਜਾਇਆ ਉਹਨੂੰ ਤੁਸੀਂ ਸਾਰੀ ਦੇਖ ਹੀ ਰਹੇ ਆ ਤੁਹਾਨੂੰ ਜਿਹੜੀ ਵੀਡੀਓ ਦੀ ਤੇ ਤੁਹਾਨੂੰ ਤੁਸੀਂ ਆਪ ਹੀ ਦੇਖਿਆ ਉੱਥੇ ਕੋਰਟ ਕੰਪਲੈਕਸ ਦੇ ਵਿੱਚ ਕਿ ਕਿੰਨਾ ਮਤਲਬ ਕਹਿੰਦਾ ਕਿਸ ਤਰੀਕੇ ਦੇ ਨਾਲ ਸਾਡੇ ਬੰਦਿਆਂ ਨੇ ਲੜਾਇਆ ਉਸ ਤੋਂ ਪਜੇ ਆ ਫਿਰ ਸੋ ਮੈਂ ਅਸੀਂ ਜਿਹੜੀ ਵੋਟ ਮੰਗਣੀ ਆ ਇਹਨਾਂ ਨੇ ਤਾਂ ਬਰਬਾਦ ਕੀਤਾ ਰਾਜਪੁਰਾ ਅਸੀਂ ਰਾਜਪੁਰਾ ਦਾ ਵਿਕਾਸ ਕਰਾਇਆ ਸੀ ਮੈਂ ਤੁਹਾਨੂੰ ਦੱਸਾਂ ਤੇ ਮੈਂ ਵਕਾਸ ਦੇ ਨਾਂ ਤੇ ਜਿਹੜੀ ਵੋਟ ਪੈਣੀ ਹੈ ਮੈਂ ਰਾਜਪੁਰਾ ਦੇ ਸਮੁੱਚੇ ਪਿੰਡਾਂ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਰਾਜਪੁਰਾ ਨਿਵਾਸੀਓ ਤੁਸੀਂ ਧੋਖੇ ਚਾਏ ਤੁਹਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਕਿੱਥੇ ਦੀ ਰਹਿਣ ਵਾਲੀ ਹੈ ਇਹ ਤੁਸੀਂ ਧੋਖੇ ਚਾਕੇ ਜਿਹੜਾ ਹੈ ਇਹਨਾਂ ਲੋਕਾਂ ਨੂੰ ਚੁਣ ਲਿਆ ਅੱਜ ਕੀ ਹਾਲਾਤ ਆ ਜਿਹੜੇ ਤੁਹਾਡੇ ਹਲਕੇ ਦੇ ਬਣਾਤੇ ਤੁਹਾਡੇ ਪਿੰਡਾਂ ਦੇ ਬਣਾਤੇ ਜੇ ਭਾਰਤ ਸਰਕਾਰ ਤੋਂ ਕੋਈ ਜਿਹੜੀ ਫਾਈਨਾਂਸ ਕਮਿਸ਼ਨ ਦੀ ਕੋਈ ਗ੍ਰਾਂਟ ਆ ਜਾਂਦੀ ਆ ਨਾਲ ਦੀ ਨਾਲ ਹੀ ਲਿਖਣ ਦੇ ਵੀ ਅਸੀਂ ਪੈਸਾ ਭੇਜਿਆ ਜੀ ਜਿੰਨਾ ਪਿੰਡਾਂ ਦੇ ਵਿੱਚੋਂ ਪੈਸਾ ਕਢਾਇਆ ਗਿਆ ਉਹ ਸਰਪੰਚ ਪਿਆਰ ਰਹਿਣ ਕਿਉਂਕਿ ਜਿਹੜੀ ਡਾਕੂਮੈਂਟਰੀ ਪ੍ਰੂਫ ਆ ਕਦੇ ਖਤਮ ਨਹੀਂ ਹੁੰਦੇ ਉਹਨਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਇਹਨਾਂ ਦੀਆਂ ਗੱਲਾਂ ਚਾਕੇ ਬਾਅਦ ਵਿੱਚ ਬਸਤੇ ਤੁਹਾਨੂੰ ਚੱਕਣੇ ਪੈਣੇ ਆ ਇਨਕੁਆਰੀਆਂ ਤੁਹਾਡੀਆਂ ਹੋਣੀਆਂ ਇਹ ਜਿਹੜੇ ਮੈਂਬਰ ਉਹਨਾਂ ਬਣ ਰਹੇ ਆ ਸਿਰਫ 5-7 ਮਹੀਨੇ ਲਈ ਆ 8 ਮਹੀਨੇ ਦੇ ਲਈ ਸਰਕਾਰ ਬਦਲ ਜਾਣੀ ਆ ਅਰੇ ਇਹਨਾਂ ਨੇ ਇਕ ਨੇ ਨਹੀਂ ਇਹਨਾਂ ਦੇ ਮੈਂ ਤੁਹਾਨੂੰ ਦੱਸਾਂ ਰਹਿਣਾ ਗੇ ਇਹ ਗੁੰਡਾ ਕਰਨ ਦੀ ਕੋਸ਼ਿਸ਼ ਕਰਨਗੇ ਗੁੰਡਾ ਕਰਦੀ ਤਾਂ ਤੁਸੀਂ ਵੀ ਇੱਥੇ ਹੋ ਸੀ ਵੀ ਇੱਥੇ ਆ ਮੈਂ ਤੁਹਾਨੂੰ ਦੱਸਾਂ ਮੇਰਾ ਖੁੱਲਾ ਇਹਨਾਂ ਦਾ ਜੇ ਇਦਾਂ ਦੀ ਕਰਦੇ ਆ ਮੈਂ ਹਰ ਗੱਲ ਨੂੰ ਕਬੂਲਦਾ ਕਿ ਤੁਸੀਂ ਜਿੱਥੇ ਆਣਾ ਆ ਜਾਓ ਮੈਂ ਤੁਹਾਨੂੰ ਦੱਸਾਂ ਮੈਂ ਬੀਬੀ ਜੀ ਨੂੰ ਇੱਕ ਵੀ ਕਹਿਣਾ ਕਿ ਚੱਲ ਤੂੰ ਵੀ ਬਿਨਾ ਸਿਕਿਉਰਿਟੀ ਤੋਂ ਪਿੰਡ ਦੇ ਵਿੱਚ ਚੱਲ ਮੈਂ ਵੀ ਚੱਲਦਾ ਤੂੰ ਚੱਲ ਪ੍ਰਚਾਰ ਕਰ ਮੈਂ ਤੁਹਾਨੂੰ ਮੈਂ ਤਾਂ ਜਾਂਦ ਸਿਕਿਉਰਿਟੀ ਨਾਲ ਰੱਖਦਾ ਹੀ ਨਹੀਂ ਮੈਂ ਤਾਂ ਜਦੋਂ ਸਰਕਾਰ ਸੀ ਮੈਂ ਤਾਂ ਨਹੀਂ ਸੀ ਰੱਖਦਾ ਉਹ ਕਿੰਨੇ ਕਚੇਰ ਮਤਲਕ ਕੇ ਤੁਸੀਂ ਪੁਲਿਸ ਦੇ ਰਾਹੀਂ ਜਿਹੜੀਆਂ ਮੋਟਾਂ ਉਹ ਲੁੱਟ ਸਕਦੇ ਹੈਗੇ ਆ ਚਾਰ ਚੋਣਾ ਹੋਈਆਂ ਔਰੇ ਚਾਰੇ ਚੋਣਾ ਚ ਤੁਸੀਂ ਮੁੱਦੇ ਮੋਹ ਪਾਇਆ ਤੁਹਾਨੂੰ ਲੋਕਾਂ ਨੇ ਲੋਕ ਨਫ਼ਰਤ ਕਰਦੇ ਇਹਨਾਂ ਨੂੰ ਮੈਂ ਤੁਹਾਨੂੰ ਦੱਸਾਂ ਲੋਕ ਬਿਲਕੁਲ ਲੁੱਟ ਬਰਦਾਸ਼ਤ ਨਹੀਂ ਕਰਦੇ ਮੁੱਦੇ ਮੂਗੇ ਰਿਆਂ ਨਾਂ ਚਾਰ ਚੋਣਾ ਚ ਮੈਨੂੰ ਪੂਰਾ ਯਕੀਨ ਆ ਕਿ ਰਾਜਪੁਰੇ ਦੇ ਲੋਕ ਬੜੇ ਅੱਛੇ ਆ ਬੜੇ ਇਮਾਨਦਾਰ ਆ ਮੇਰਾ ਪਰਿਵਾਰ ਆ ਪੂਰਾ ਤੇ ਮੇਰੇ ਪਰਿਵਾਰ ਤੇ ਮੈਂ ਕਿਸੇ ਨੂੰ ਆਂਚ ਨਹੀਂ ਆਂਦਣੀ ਪਰ ਮੈਨੂੰ ਇੰਨਾ ਕੁ ਯਕੀਨ ਆ ਇਹ ਜੇ ਵਕਈ ਤੁਸੀਂ ਚਾਹੁੰਦੇ ਹੋ ਜਿਵੇਂ ਹਰदयाल ਸਿੰਘ ਨੇ ਪਹਿਲਾਂ ਵਿਕਾਸ ਕੀਤਾ ਮੇਰਾ ਵਾਅਦਾ ਤੁਹਾਡੇ ਨਾਲ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਚਾਣ ਕੇ ਕਹਿਣਾ ਕਿ ਰਾਜਪੁਰੇ ਦਾ ਵਿਕਾਸ ਪਹਿਲਾ ਨਾਲੋਂ ਵੀ 4 ਗੁਣਾ ਕਰਕੇ ਮੈਂ ਇਸ ਹਲਕੇ ਨੂੰ ਪੂਰੇ ਹਿੰਦੁਸਤਾਨ ਚ ਇੱਕ ਨਮੂਨੇ ਦਾ ਬਣਾ ਕੇ ਦੇਵਾਂਗਾ ਮੈਂ ਦੱਸਾਂ ਪਰ ਮੇਰੇ ਜਿਹੜੇ ਉਮੀਦਵਾਰ ਜਿਹੜੇ ਮੈਦਾਨ ਚ ਆਏ ਹੈਗੇ ਆ ਅਸੀਂ ਤਕੜੇ ਹੋ ਕੇ ਪ੍ਰਚਾਰ ਕਰਾਂਗੇ ਬਿਲਕੁਲ ਬੇ ਸਿੰਘ ਪਿੰਡ ਕੋਟਲਾ ਮੈਂ ਮਿਰਜ਼ਾਪੁਰ ਜ਼ੋਨ ਤੋਂ ਲੜ ਰਿਹਾ ਸੀ ਕੀ ਹੋਇਆ ਸੀ ਤੁਹਾਡੇ ਨਾਲ ਜਦੋਂ ਅਸੀਂ ਅੰਦਰ ਆਪਣੀ ਫਾਈਲ ਲੈ ਕੇ ਅੰਦਰ ਗਏ ਤਾਂ ਸਾਨੂੰ ਗੇਟ ਦੇ ਉੱਤੇ ਪਹਿਲਾਂ ਤਾਂ ਗੁਰਤੇਜ ਸਿੰਘ ਜੋ ਇਹਨਾਂ ਦਾ ਝਾੜੂ ਦਾ ਉੱਥੇ 인ਦੀਨਾ ਮਿੱਤਲ ਦੇ ਨਾਲ ਰਹਿੰਦਾਗਾ ਕੋਠੀ 'ਚ ਉਹਦਾ ਹੱਕ ਨਹੀਂ ਸੀ ਕੋਈ ਵੀ ਸਾਨੂੰ ਚੈੱਕ ਕਰਨੇ ਦਾ ਵੀ ਤੂੰ ਕੈਂਡੀਡੇਟ ਹੈ ਜਾਂ ਨਹੀਂ ਹੈ ਇਹ ਹੱਕ ਸੀ ਪੁਲਿਸ ਵਾਲਿਆਂ ਨੂੰ ਉਹਨੇ ਸਾਡੀ ਫਾਈਲ ਚੈੱਕ ਕਰੀ ਤੇ ਉੱਥੋਂ ਹੀ ਉਹਨਾਂ ਨੇ ਇਸ਼ਾਰੇ ਸ਼ੁਰੂ ਕਰ ਦਿੱਤੇ ਜੀ ਇਸ਼ਾਰੇ ਸ਼ੁਰੂ ਕਰ ਦਿੱਤੇ ਇਸ਼ਾਰੇ ਸ਼ੁਰੂ ਕਰੇ ਤਾਂ ਅਸੀਂ ਅੰਦਰ ਚਲੇ ਗਏ ਜੀ ਉਥੇ 22 ਮੁੰਡੇ ਨੇ ਨਾ ਬਾਰੋਂ ਬੁਲਾਏ ਹੋਏ ਜੀ ਇਸ਼ਾਰੇ ਕਰਦੇ ਕਰਦੇ ਜਦੋਂ ਤੱਕ ਫਾਈਲ ਮੇਰੇ ਹੱਥ 'ਚ ਰਹੀ ਜੀ ਤਾਂ ਮੇਤੋਂ ਕੋਈ ਨਹੀਂ ਲੈ ਲੈ ਕਿਉਂ ਮੈਂ ਆਪਣੀ ਕੱਚ 'ਚ ਪਾ ਕੇ ਰੱਖੀ ਫਾਈਲ ਜਦੋਂ ਮੈਂ ਇਹਨਾਂ ਨੂੰ ਜਦੋਂ ਇਹਨਾਂ ਦਾ ਅਫਸਰ ਫਾਈਲ ਉਹ ਕਰਦਾ ਚੈਕਿੰਗ ਕਰਦਾਗਾ ਜਦੋਂ ਉਹਨਾਂ ਨੂੰ ਫੜਾਈ ਜੀ ਉਹਨਾਂ ਨੇ ਚੈੱਕ ਕਰਕੇ ਜਿੱਦਾਂ ਏਦਾਂ ਫਾਈਲ ਰੱਖੀ ਦੋ ਮੁੰਡੇ ਆਏ ਇੱਕਦਮ ਚਪਟਾ ਮਾਰ ਕੇ ਲੈ ਗਏ ਤੇ ਜਦੋਂ ਮੈਂ ਫਾਈਲ ਆਪਣੀ ਪਿੱਛੇ ਲੈ ਕੇ ਭੱਜਿਆ ਜੀ ਤਾਂ ਉਹਨਾਂ ਦੇ ਪੋੜੀਆਂ ਦੇ ਉੱਤੇ ਇੰਨੇ ਨੇ ਮੋٹے ਡੰਡੇ ਲੈ ਕੇ ਨਦੇ ਖੜੇ ਸੀ ਗੁੰਡੇ ਜੀ ਜੋ ਬੁਲਾਏ ਹੋਏ ਸੀ ਬਾਹਰੋਂ ਮੁੰਡੇ ਤਮੇ ਉੱਪਰ ਚੜਨ ਲੱਗਿਆ ਤਾਂ ਮਨੂੰ ਇੱਕ ਪੁਲਿਸ ਵਾਲੇ ਨੇ ਇਸ਼ਾਰਾ ਕਰਿਆ ਵੀ ਉੱਪਰ ਨਾ ਹੀ ਤੋ ਤੇ ਮੈਂ ਪਿੱਛੇ ਮੋੜ ਤਾ ਜੀ ਉਹਨਾਂ ਨੇ ਉਤੋਂ ਬਾਅਦ ਐਸ ਡੀ ਐਮ ਸਾਹਿਬ ਦੇ ਕੈਮਰਾ ਚੱਲ ਰਿਹਾ ਸੀ ਲਾਈਵ ਚੱਲ ਰਿਹਾ ਸੀ ਜੀ ਮੈਂ ਭੱਜ ਕੇ ਜਾ ਕੇ ਉੱਥੇ ਚਲੇ ਗਿਆ ਜੀ ਉੱਥੇ ਜਾ ਕੇ ਮੈਂ ਗਿਆ ਐਸ ਡੀ ਐਮ ਸਾਹਿਬ ਨੂੰ ਕਿਹਾ ਜੀ ਮੈਂ ਕਿਹਾ ਜੀ ਮੇਰੀ ਫਾਈਲ ਖੋਲੇਗੇ ਕੈਮਰੇ ਦੇ ਸਾਹਮਣੇ ਐਸ ਡੀ ਐਮ ਸਾਹਿਬ ਨੇ ਭਰੋਸਾ ਦਿਵਾਇਆ ਕੋਈ ਨਹੀਂ ਅਸੀਂ ਤੇਰੀ ਫਾਈਲ ਵਾਪਸ ਕਰਵਾਉਂਦੇ ਆ ਜੀ ਪਰ ਮੇਰੀ ਫਾਈਲ ਵਾਪਸ ਨਹੀਂ ਹੋਈ ਜੀ ਉਤੋਂ ਬਾਅਦ ਐਸ ਤੇ ਆਪਣਾ ਦਵਿੰਦਰ ਸਿੰਘ ਆਈਐਸ ਐਸਆਈਜੀ ਮਨੂੰ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਮੈਂ ਕਿਹਾ ਜੀ ਮੇਰੀ ਫਾਈਲ ਖੋਲ ਲੇਗੇ ਇਦਾਂ ਇਦਾਂ ਵੀ ਮੇਰੀ ਹੈਲਪ ਕਰੋ ਜੀ ਮੇਰੀ ਫਾਈਲ ਦਵਾਓ ਉਹ ਉਲਟਾ ਉਹਨਾਂ ਨੇ ਮੈਨੂੰ ਇੱਕ ਕਮਰੇ ਚ ਬੰਦ ਕਰਤਾ ਜੀ ਮਨੂੰ ਕਹਿੰਦੇ ਤੇਰਾ ਇਨਕਾਊਂਟਰ ਕਰ ਦੂੰਗੇ ਤੇਰੇ ਤੇ ਪਰਚਾ ਪਾਉਂਗੇ ਨਹੀਂ ਦਾ ਚੁੱਪ ਕਰਕੇ ਅੰਦਰ ਬੈਠਿਆ ਰਹਿ ਤੇ ਮੈਂ ਦਬਿਆ ਨਹੀਂ ਜੀ ਉਹਨਾਂ ਕੋਲ ਤੇ ਉਹਨਾਂ ਨੇ ਮੈਨੂੰ ਅੰਦਰੋਂ ਬੰਦ ਕਰਕੇ ਕੁੰਡਾ ਲਾ ਕੇ ਚਲੇ ਗਏ ਜੀ ਉਹ ਤੋਂ 2 ਕੁ ਮਿੰਟ ਬਾਅਦ ਇਹ ਫੇਰ ਇੱਕ ਆਵਾਜ਼ ਆਈ ਬਾਹਰੋਂ ਮੇਰੀ ਫਾਈਲ ਖੋਲੀ ਮੇਰੀ ਫਾਈਲ ਖੋਲੀ ਮੈਂ ਕਿਹਾ ਮੈਂ ਲੈ ਇੱਕ ਫਾਈਲ ਹੋਰ ਚਲੀ ਗਈ ਜਦੋਂ 2 ਮਿੰਟ ਬਾਅਦ ਮੇਰੇ ਬਾਬਾ ਜੀ ਜਿਨ੍ਹਾਂ ਨੇ ਮੇਰੀ ਬੈਗ ਤੇ ਫੈਲ ਲਾਈ ਹੋਈ ਸੀ ਉਹ ਆ ਗਏ ਅੰਦਰ ਮੈਂ ਕਿਹਾ ਉਹਨਾਂ ਨੂੰ ਮੈਂ ਕਿਹਾ ਕੀ ਹੋ ਗਿਆ ਬਾਬਾ ਜੀ ਉਹ ਕਹਿੰਦੇ ਮੇਰੀ ਵੀ ਖੋਹ ਲੇਗੇ ਤੇ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਨੂੰ ਭਾਈ ਕੱਢੋ ਬਾਹਰ ਵੀ ਅਸੀਂ ਫੈਲ ਆਪਣੀ ਜਿਹੜੀ ਹੈ ਤਿਆਰ ਕਰਕੇ ਲਿਆਂਦੇ ਆ ਤੇ ਉਹਨਾਂ ਨੇ ਸਾਨੂੰ 3 ਵਜੇ ਤੱਕ ਬਾਹਰ ਨਹੀਂ ਕੱਢਿਆ ਜੀ ਜਦੋਂ 3:00 ਵਜੇ ਪੂਰੇ ਉਹ ਤੋਂ ਬਾਅਦ ਕੰਬੋ ਸਰ ਆਏ ਜੀ ਆਪਣੀ ਪੂਰੀ ਟੀਮ ਲੈ ਕੇ ਜੀ ਉਹਨਾਂ ਨੇ ਡਰ ਦੇ ਮਾਰੇ ਫਿਰ ਸਾਨੂੰ ਬਾਹਰ ਕੱਢਿਆ ਜੀ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਕਾਰਡੀਓ ਦੀ ਵਾਇਰਲ ਹੋਣੀ ਪਤਵਾਰ ਕਾ ਨੋਰ ਦੀ ਵੀਡੀਓ ਵਾਇਰਲ ਹੋਣੀ ਤੇ ਕ ਰਾਜਪੁਰੇ ਦੀ ਵੀਡੀਓ ਵਾਇਰਲ ਹੋ। ਵਾਇਰਲ ਹੋਣੀ ਜੇ ਇਹ ਤਾਂ ਚੰਗਾ ਤਾਂ ਇਹ ਬੋਟਾ ਨਾ ਹੀ ਕਰਵਾਉਂਦੇ ਜੀ। ਇਹ ਤਾਂ ਇੰਨੀ ਗੁੰਡਾ ਕਰਦੀ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਜੀ। ਬੰਦੇ ਨੂੰ ਸਪੀਮੈਨ ਨੇ ਵੀ ਮੈਂ ਐਕਸਮੈਨ ਨੇ ਕਾਰਮੀ ਚ ਮੇਰੇ ਬਾਬਾ ਜੀ ਆਰਮੀ ਚ ਹੋ ਜੀ। ਇਹ ਕਾਰਮੀ ਮੈਨ ਨਾਲ ਇੰਨਾ ਧੱਕਾ ਹੋ ਰਿਹਾ ਇੱਕ ਤਾਂ ਕਰਨਲ ਬਾਠ ਵਾਲਾ ਪਹਿਲਾਂ ਹੀ ਨੀ ਮੁੱਦਾ ਇਹਨਾਂ ਤੋਂ ਸਾਫ ਹੋ ਰਿਹਾ। ਇਹਨਾਂ ਨੇ ਹੋਰ ਪੰਗਾ ਲੈ ਲਿਆ ਜੀ। ਤੇ ਮੈਂ ਤਾਂ ਇਹਨੂੰ ਚੰਗਾ ਨਹੀਂ ਸਮਝਦਾ ਜੀ। ਮੰਗ ਕੇ ਕਰਦੇ ਹੋ ਸਰਕਾਰ ਤੋਂ ਕਿੰਨਾ ਮੰਗ ਕਰਦੇ ਜਿਹੜੇ ਕਹਿੰਦੇ ਕਿ ਵੀ ਅਸੀਂ ਫੇਅਰ ਐਂਡ ਡੀਲ ਇਲੈਕਸ਼ਨ ਕਰਾ ਰਹੇ ਸਰਕਾਰ ਤੋਂ ਮੈਂ ਤਾਂ ਇਹੀ ਮੰਗ ਕਰਦਾ ਜਿਨ੍ਹਾਂ ਦੀ ਫੈਲਾ ਖੋਈਆਂ ਗਈਆਂ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਐ ਇਹ ਤਾਂ ਦੁਬਾਰੇ ਕਰਵਾਏ ਜਾਣ ਜੀ ਮੇਰੇ ਤਾਂ ਇਹੀ ਮੰਗ ਹੈ ਜੀ ਤੁਸੀਂ ਮਾਨਯੋਗ ਅਦਾਲਤ ਦਾ ਵੀ ਰੁਕ ਕਰੋ ਹਾਂ ਜੀ ਕਰਾਂਗੇ ਜੀ ਇੱਕ ਸਦਾ ਪ੍ਰਹਿਮ ਸਿੰਘ ਜੀ 에ਅਰ ਫੋਰਸ ਅਫਸਰ ਐ ਰਿਟਾਇਰਡ ਸਕੁਆਡਰਨ ਲੀਡਰ 에ਅਰ ਫੋਰਸੋਂ ਤੇ 37 ਸਾਲ ਨੌਕਰੀ ਕਰਕੇ ਮੈਂ ਰਿਟਾਇਰ ਹੋਇਆ ਸੀ ਉਸ ਤੋਂ ਬਾਅਦ ਮੈਂ ਵਕਾਲਤ ਕਰ ਰਿਹਾ ਹਾਂ ਤੇ ਕਾਂਗਰਸ ਪਾਰਟੀ ਦਾ ਮੈਂ ਬਚਪਨ ਤੋਂ ਜੁੜਿਆ ਹਾਂ ਹੁਣ ਆ ਕੇ ਆਪਣੀਆਂ ਬਲੌਗ ਸੰਪਤੀਆਂ ਵਿੱਚ ਚੋਣਾ ਭਰ ਰਿਹਾ ਸੀ ਤੇ ਚੋਣਾਂ ਦੇ ਜਦੋਂ ਪੇਪਰ ਕੰਪਲੀਟ ਕਰਕੇ ਉਹ ਇੱਥੇ ਗਏ ਸਾਡੇ ਜਾਂਦਿਆਂ ਨੂੰ ਮੇਰੇ ਜਾਂਦਿਆਂ ਨੂੰ ਸਪੈਸ਼ਲੀ ਗੇਟ ਬੰਦ ਕਰਕੇ ਸਾਨੂੰ ਬਾਹਰ ਰੋਕਤਾ ਢਾਈ ਘੰਟੇ ਮੈਨੂੰ ਗੇਟ ਤੇ ਰੋਕ ਰੱਖਿਆ ਮੈਂ ਇਹ ਕਿਹਾ ਵੀ ਮੈਂ ਹਾਰਟ ਪੇਸ਼ੈਂਟ ਐ ਤੇ ਮੈਂ 올ਡ ਮੈਨ ਵੀ ਐ ਮੇਤੇ ਖੜਿਆ ਜਾਂਦਾ ਪਰ ਐਸ ਐਚਓ ਗੁਰਸੇਵਿਕ ਸਿੰਘ ਆਪਣੇ ਸਦਰデア ਜਿਹੜੇ ਉਹ ਵੀ ਸੀਗੇ ਉੱਥੇ ਇੱਕ ਐਸਆਈ ਨਿਸ਼ਾਨ ਸਿੰਘ ਨੇ ਇਹਨਾਂ ਨੇ ਮੈਨੂੰ ਬਿਲਕੁਲ ਕਨਸੀਡਰ ਨਹੀਂ ਕਰਿਆ ਮੈਂ ਕਿਹਾ ਵੀ ਮੈਨੂੰ ਅੰਦਰ ਵੀ ਜਾਣ ਦਿਓ ਉੱਥੇ ਬੈਠ ਜਾਣ ਦਿਓ ਉਹ ਵੀ ਨਹੀਂ ਕਰਿਆ ਹੈਗਾ 2 ਘੰਟੇ ਦੇ ਬਾਅਦ ਫਿਰ ਵੀ ਮੁਸ਼ਕਿਲ ਨਾਲ ਸਦਰ ਹਰਦੇਵਾਲ ਸਿੰਘ ਕੰਬੋਤ ਸਾਹਿਬ ਨੇ ਜਦੋਂ ਐਫਰਟਸ ਕਰਕੇ ਗੇਟ ਖੁਲਾਇਆ ਤਾਂ ਗੇਟ ਦੇ ਵਿੱਚ ਸਿਰਫ ਦੋ ਬੰਦੇ ਅੰਦਰ ਲੰਘਣ ਦਿੱਤੇ ਜਦੋਂ ਮੈਂ ਅੰਦਰ ਗਿਆ ਤਾਂ ਦੋਨੇ ਪਾਸੇ ਤੋਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫਾਟਕ ਬੰਦ ਕਰ ਦਿੱਤੇ ਮੈਂ ਫਾਟਕ ਦੇ ਵਿੱਚ ਬੰਦ ਹੋ ਗਿਆ ਫਿਰ ਉੱਥੇ ਤੇ ਪਿੱਛੇ ਮੈਨੂੰ ਤਿੰਨ ਬੰਦੇ ਖਿੱਚ ਰਹੇ ਸੀਗੇ ਬਾਹਰ ਪਿਛਲੇ ਪਾਸੇ ਨੂੰ ਤੇ ਉਦੋਂ ਫਿਰ ਇੱਕ ਏਐਸਆਈ ਜਸਵਿੰਦਰਪਾਲ ਉਹਨਾਂ ਨੇ ਮੇਰੀ ਹੈਲਪ ਕਰਕੇ ਮੈਨੂੰ ਅੰਦਰ ਜਾਣ ਦਿੱਤਾ ਮੈਂ ਅੰਦਰ ਚਲਾ ਗਿਆ ਅੰਦਰ ਜਾ ਕੇ ਜਦੋਂ ਮੈਂ ਆਪਣੀ ਚੈਕਲਿਸਟੀ ਟੇਬਲ ਤੇ ਉਹ ਪਰਚੀ ਕਟਵਾ ਰਿਆ ਸੀ ਉਸ ਵੇਲੇ ਮੈਂ ਜਦੋਂ ਫਾਈਲ ਆਪਣੇ ਜਾ ਕੇ ਇਸ ਤਰ੍ਹਾਂ ਉੱਥੇ ਰੱਖੀ ਤਾਂ ਇਹ ਕੁਝ ਗੁੰਡੇ ਬੰਦੇ ਆਏ ਉਹਨਾਂ ਨੇ ਚੌਟ ਮਾਰੀ ਕਹਿੰਦੇ ਤੂੰ ਜਸਵਾਲ ਸਿੰਘ ਦੇ ਵਿਰੁੱਧ ਚੋਣ ਲੜ ਰਿਹਾ ਹੈ ਤੈਨੂੰ ਪਤਾ ਨਹੀਂ ਉਹ ਸਰਕਾਰ ਦਾ ਬੰਦਾ ਵੀ ਤੇਰੀ ਖੈਰ ਨਹੀਂ ਹੈ ਵੀ ਤੂੰ ਚੋਣ ਨਹੀਂ ਬਿਲਕੁਲ ਵੀ ਲੜ ਸਕਦਾ ਨਾ ਅਸੀਂ ਤੈਨੂੰ ਲੜਨ ਦੇ ਆ ਠੀਕ ਹੈ ਕਿ ਮੇਰੇ ਕੋਲ ਫਾਈਲ ਖੋਲ ਲੇਗੇ ਮੈਨੂੰ ਧਮਕੀ ਵੀ ਦੇ ਗਿਆ ਵੀ ਜੇ ਫੇਰ ਕੋ ਕੋਸ਼ਿਸ਼ ਕਰੀਏ ਤਾਂ ਤੈਨੂੰ ਫਿਰ ਆਪਣਾ ਬਹੁਤ ਭਾਰੀ ਪਏਗਾ ਇਹ ਚੀਜ਼ ਤੁਸੀਂ ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ ਕੀਤੀ ਹੈ ਤੇ ਤੁਹਾਡੇ ਨਾਲ ਇਹੋ ਜਿਹਾ ਵਰਤਾਅ ਹੋਣਾ ਕਿਵੇਂ ਦੇਖੋ ਇਹ ਡਿਕਟੇਟਰਸ਼ਿਪ ਹੈ ਤੇ ਮੈਂ ਪ੍ਰੈਜ਼ੈਂਟ ਸਰਕਾਰ ਦੀ ਮੈਂ ਮੈਂ ਇਸ ਤਰ੍ਹਾਂ ਮੈਂ ਯੂਟਾ ਨੂੰ ਕਮਾਂਡ ਕਰਦਾ ਰਿਹਾ ਹਾਈ ਪੋਜੀਸ਼ਨ ਦੇ ਵਿੱਚ ਮੈਂ ਰਿਹਾ ਤੇ ਇਸ ਤਰ੍ਹਾਂ ਦੇ ਐਡਮਿਨਿਸਟ੍ਰੇਸ਼ਨ ਕਿਤੇ ਦੇਖੀ ਨਹੀਂ ਕਿ ਇਹ ਤਾਂ ਜੋ ਇਹ ਚਾਹੁੰਦੇ ਉਹ ਕਰਨਾ ਚਾਹੁੰਦੇ ਹੈ ਬਾਈ ਹੁੱਕਾ ਔਰ ਕੁਰੁਕ ਇਹ ਆਪਣਾ ਇਲੈਕਸ਼ਨ ਜਿੱਤਣਾ ਚਾਹੁੰਦੇ ਹੈ ਅੱਜ ਬਾਈ ਜਿਹੜੇ ਕੈਂਡੀਡੇਟ ਹੈ ਮੈਂ ਇਹ ਕਹਾਂ ਜਿਹੜੇ ਕੈਂਡੀਡੇਟਸ ਹੈ ਐਟਲੀਸਟ ਅੱਗੇ ਤੋਂ ਵੀ ਉਹਨਾਂ ਨੂੰ ਅੰਦਰ ਬਿਠਾ ਦਿਓ ਤੁਸੀਂ ਜਾ ਕੇ ਨਾ ਕਿ ਗੇਟ ਦੇ ਉੱਤੇ ਕੈਂਡੀਡੇਟ ਖੜਾ ਰਿਹਾ ਹੈ ਆਮ ਪਬਲਿਕ ਨੂੰ ਨਾ ਜਾਣਦਾ ਆਮ ਪਬਲਿਕ ਬੈਠੇ ਨਹੀਂ ਜਾਂਦੇ ਮੇਰੇ ਪਰ ਜਦੋਂ ਆਮ ਪਬਲਿਕ ਸਾਡੀ ਜੱਜ ਹੋ ਸਕਦੀ ਤੇ ਇਹਨਾਂ ਦੇ ਜਸਪਾਲ ਸਿੰਘ ਤੇ ਪਿਲਖੀ ਪਿੰਡ ਦੇ ਹੋਰ ਦੋ ਤਿੰਨ ਬੰਦੇ ਉੱਥੇ ਬੈਠੇ ਸੀ ਜਿੱਤੇ ਮੇਰੀ ਫਾਈਲ ਖੋ ਗਈ ਹੈ ਜਿਹਦੀ ਕਹਿਣ ਕਰਕੇ ਮੇਰੀ ਫਾਈਲ ਖੋਈ ਗਈ ਹੈ ਇਹਨੇ ਸਰਕਾਰ ਦੀ ਧੱਕਾ ਅਖੀਰ ਚ ਮੰਗ ਕੇ ਕਰਦੇ ਹਾਂ ਤੇ ਸਰਕਾਰ ਨੂੰ ਡਰ ਇਸ ਚੀਜ਼ ਦਾ ਜਿਹੜੀਆਂ ਇਹ ਸਭ ਕੁਝ ਘਟਨਾਵਾ ਵਾਪਰਦੇ ਸਰਕਾਰ ਦੀ ਐਡਮਿਨਿਸਟ੍ਰੇਸ਼ਨ ਦਾ ਸਾਰੇ ਪਾਸੇ ਤੇ ਪਤਾ ਲੱਗ ਰਿਹਾ ਹੈ ਉਹ ਫੇਲ ਹੋ ਚੁੱਕਿਆ ਹੈ ਪ੍ਰੋਪਰ ਲੋਕਾਂ ਨੂੰ ਐਡਮਿਨਿਸਟ੍ਰੇਸ਼ਨ ਦੇਣ ਦੀ ਲੋਕਾਂ ਦੀ ਭਲਾਈ ਕਰਨ ਦੀ ਲੋਕਾਂ ਦੇ ਵਾਸਤੇ ਜਿਹੜੀ ਸਰਕਾਰ ਦੀ ਡਿਊਟੀ ਹੈ ਉਹਦੇ ਵਿੱਚ 1% ਵੀ ਉਹ ਐਟ ਪ੍ਰੈਜ਼ੈਂਟ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਆ। ਉਹਨਾਂ ਨੂੰ ਇਹ ਡਰ ਰਿਹਾ ਬਈ ਅਸੀਂ ਜੇ ਐਦਾਂ ਦੇ ਹੀਰਾ ਫੇਰੀ ਨਾ ਕਰੀ ਤਾਂ ਅਸੀਂ ਜਿੱਤ ਨਹੀਂ ਸਕਦੇ। ਇਹ ساری ਐਫਰਟਸ ਉਹਨਾਂ ਦੀ ਇਹ ਮਤਲਬ ਇੱਕ ਬੜੀ ਕਾਨੂੰਨੀ ਹਰਕਤ ਹੈ ਜਿਹੜੀ ਇੱਕ ਸਰਕਾਰ ਦੇ ਵਿੱਚ ਹੋਣੀ ਨਹੀਂ ਚਾਹੀਦੀ ਧੰਨਵਾਦ ਤੁਹਾਡਾ